ਤਾਂ ਦੋ ਕਲਰ ਦੱਸ ਦਿੰਦੇ ਕਿ ਇਹ ਰੈੱਡ ਤੇ ਵਾਈਟ ਕਿਹੜੇ ਕਿਹੜੇ ਫਲੈਗ 'ਚ ਆ। ਸਾਨੂੰ ਆਪ ਨਹੀਂ ਪਤਾ ਹੁੰਦਾ। ਫਿਰ ਅਸੀਂ ਵੇਖ ਸੋਚਣਾ ਕਿ ਇਹਨੂੰ ਤੇ ਕਾਫੀ ਚੀਜ਼ ਡੀਪ ਤੱਕ ਨੌਲੇਜ ਹੈਗੀ ਹੈ ਫਲੈਗ ਦੀ। ਇਸ ਕਰਕੇ ਫਿਰ ਆਪਾਂ ਪਹਿਲਾਂ World Wide Book of Record 'ਚ ਕੀਤਾ। ਉਦੋਂ ਇਹਨੇ 4 ਮਿੰਟ 29 ਸੈਕਿੰਡ 'ਚ ਦੱਸਿਆ ਸੀ ਸਾਰਾ। ਤੇ ਜੇ ਅਸੀਂ ਪਹਿਲਾਂ ਹੀ ਕਰ ਲੈਂਦੇ, ਸ਼ਾਇਦ 6 ਸਾਲ ਤੋਂ ਪਹਿਲਾਂ ਵੀ ਇਹਦੀ ਏਜ 'ਚ ਦਾ ਰਿਕਾਰਡ ਬਣ ਸਕਦਾ ਸੀ। ਇਹ ਸਾਡੀ ਅਣਗਹਿਲੀ ਕਰਕੇ ਥੋੜ੍ਹਾ ਲੇਟ ਹੋ ਗਿਆ। ਅਸੀਂ ਤਾਂ ਕਦੀ ਸੋਚਿਆ ਹੀ ਨਹੀਂ ਕਿ ਸਾਡੀ ਫੈਮਿਲੀ 'ਚ ਕੋਈ ਇੱਦਾਂ ਦਾ ਰਿਕਾਰਡ ਵੀ ਬਣਾਏਗਾ। ਸਾਨੂੰ ਬਹੁਤ ਮਾਣ ਮਹਿਸੂਸ।
ਗੁਰਦਾਸਪੁਰ ਦੇ ਇੱਕ ਬੱਚੇ ਨੇ ਗੁਰਦਾਸਪੁਰ ਦਾ ਜਿੱਥੇ ਨਾਮ ਰੋਸ਼ਨ ਕੀਤਾ, ਉੱਥੇ ਪੂਰੇ ਪੰਜਾਬ ਦਾ ਵੀ ਨਾਮ ਰੋਸ਼ਨ ਕੀਤਾ। ਇਸ ਬੱਚੇ ਨੇ ਇੰਡੀਆ ਬੁੱਕ ਆਫ ਰਿਕਾਰਡ ਵਿੱਚ ਆਪਣਾ ਨਾਮ ਦਰਜ ਕਰਾਇਆ ਵਾ ਤੇ ਉਮਰ ਵੀ ਇਸ ਦੀ ਮਹਿਜ 6.5 ਸਾਲ ਜਿਹੜੀ ਹੈਗੀ ਆ। ਇਸ ਬੱਚੇ ਨੇ 195 ਦੇਸ਼ਾਂ ਦਾ ਜਿਹੜਾ ਨਾਮ ਆ ਉਹ 3 ਮਿੰਟ ਤੇ 35 ਸਕਿੰਟ ਵਿੱਚ ਜਿਹੜਾ ਪੂਰਾ ਕੀਤਾ ਵਾ। ਸਾਡੇ ਨਾਲ ਬੱਚਾ ਵੀ ਮੌਜੂਦ ਆ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਬੱਚੇ, ਕੀ ਨਾਮ ਆ ਤੁਹਾਡਾ?
ਕਰਮਨਬੀਰ ਸਿੰਘ।
ਜਿਹੜਾ ਕੰਪੀਟੀਸ਼ਨ 'ਚ ਭਾਗ ਲਿਆ ਸੀ, 195 ਦੇਸ਼ਾਂ ਦੇ ਨਾਮ ਤੁਸੀਂ ਬੋਲ ਕੇ ਦੱਸੇ ਆ, ਤੇ ਕਿੰਨੀ ਕੁ ਉੱਥੇ ਮੁਸ਼ਕਿਲ ਹੋਈ ਕੋਈ ਕਿ ਜਾਂ ਫਿਰ ਈਜ਼ੀ ਲੱਗਾ ਸੀ, ਸੌਖਾ ਲੱਗਾ ਸੀ?
ਲੱਗਾ ਹੀ ਸੌਖਾ।
ਸੌਖਾ ਲੱਗਾ ਸੀ। ਕਿਵੇਂ ਤੁਹਾਡਾ ਦਿਲ ਕਿਵੇਂ ਕੀਤਾ ਜਿਹੜਾ ਝੰਡੇ ਵੇਖ ਕੇ ਤੇ ਇਹਨਾਂ ਦੇ ਨਾਮ ਬੋਲਣ ਨੂੰ? ਇਸ ਤੋਂ ਪਹਿਲਾਂ ਵੀ ਦੇਖਦੇ ਰਹੇ ਸੀ?
ਹਾਂ।
ਕਿੱਥੇ ਦੇਖਦੇ ਰਹੇ?
YouTube।
ਫਿਰ ਮੰਮਾ ਪਾਪਾ ਨੂੰ ਵੀ ਦੱਸਦੇ ਰਹੇ ਸੀ ਕਿ ਕਿਹੜਾ ਦੇਸ਼ ਦਾ ਝੰਡਾ ਵਾ, ਕਿਹੜੇ ਦੇਸ਼ ਦਾ ਝੰਡਾ ਵਾ?
ਹਾਂ।
ਹੁਣ 195 ਦੇਸ਼ਾਂ ਦੇ ਜਦੋਂ ਝੰਡੇ ਤੁਸੀਂ ਵੇਖ ਕੇ ਤੇ ਨਾਮ ਬੋਲੇ ਸੀ, ਤੇ ਕਿਵੇਂ ਉੱਥੇ ਮਤਲਬ ਕਿਵੇਂ ਦਾ ਮਹਿਸੂਸ ਹੋਇਆ? ਕੋਈ ਦਿੱਕਤ ਆ ਰਹੀ ਸੀ ਜਾਂ ਕੋਈ ਪਰੇਸ਼ਾਨੀ ਆਈ ਜਾਂ ਮਤਲਬ ਵਧੀਆ ਤਰੀਕੇ ਨਾਲ ਦੱਸਤਾ?
ਵਧੀਆ ਤਰੀਕੇ ਨਾਲ ਦੱਸਦਾ ਸੀ।
ਕਿੰਨੀ ਏਜ, ਕਿੰਨੀ ਤੁਹਾਡੀ ਉਮਰ?
6।
ਹੋਰ ਕੀ ਕੀ ਸ਼ੌਂਕ ਆ ਘਰ ਵਿੱਚ ਤੁਹਾਨੂੰ?
ਡਰਾਇੰਗ।
ਡਰਾਇੰਗ ਦੇ ਵੀ ਸ਼ੌਂਕ ਆ? ਕੀ ਬਣਾਉਂਦੇ ਹੁੰਦੇ ਹੋ ਡਰਾਇੰਗ 'ਚ?
ਉਹ 'ਚ ਵੀ ਕੰਟਰੀਜ਼।
ਕੰਟਰੀਜ਼ ਬਣਾਉਂਦੇ ਹੋ? ਸਿਰਫ ਕੰਟਰੀਜ਼ ਵੇਖਣ ਦਾ ਹੀ ਸ਼ੌਂਕ ਆ?
ਹਾਂ।
ਤੇ ਕੰਟਰੀਜ਼ ਦੇ ਜਿਹੜੇ ਝੰਡੇ ਆ ਉਹ ਫਿਰ ਯਾਦ ਕਿਵੇਂ ਹੁੰਦੇ ਆ? ਉਹਦੇ ਵਾਸਤੇ ਕੋਈ YouTube ਤੋਂ ਵੀਡੀਓ ਵੇਖੀ ਆ ਜਾਂ ਫਿਰ ਕੋਈ ਪਜ਼ਲ ਵਗੈਰਾ ਵੀ ਤੁਸੀਂ, ਆਪਾਂ ਵੇਖਿਆ ਕਿ ਪਜ਼ਲ ਵੀ ਬਣਾਉਂਦੇ ਪਏ ਸੀ।
ਦੋਨੋਂ ਚੀਜ਼ਾਂ ਹੋਇਆ।
ਪਜ਼ਲ ਵੀ ਬਣਾਉਂਦੇ ਹੋ?
ਹਾਂ।
YouTube ਵੀ ਵੇਖਦੇ ਹੋ?
ਹਾਂ।
ਉਹਨਾਂ ਕਿਹੜੇ ਕਿਹੜੇ ਝੰਡੇ ਆ, ਇਹਨਾਂ 'ਚੋਂ ਕੋਈ ਦੱਸ ਸਕਦੇ ਆ ਕਿਹੜੇ ਦੇਸ਼ ਦਾ ਝੰਡਾ?
ਪਾਕਿਸਤਾਨ।
ਇਹ?
ਬੰਗਲਾਦੇਸ਼।
ਇਹ?
ਭੂਟਾਨ।
ਇਹ?
ਸਵਿਟਜ਼ਰਲੈਂਡ।
ਮਤਲਬ ਇਹਨਾਂ 'ਚੋਂ ਆਪਾਂ ਜੇ ਕੋਈ ਵੀ ਝੰਡੇ 'ਤੇ ਹੱਥ ਰੱਖਾਂਗੇ ਤੁਸੀਂ ਦੱਸ ਦੋਗੇ?
ਹਾਂ।
ਆਪਾਂ ਇਹਦੇ ਮਦਰ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ।
ਬੱਚਾ ਬੜੀ ਛੋਟੀ ਉਮਰ ਆ, ਸੋ ਕਿਵੇਂ ਤੁਹਾਨੂੰ ਇਹਦੇ ਟੈਲੈਂਟ ਦਾ ਪਤਾ ਲੱਗਿਆ? ਕਿਉਂਕਿ ਇਹ ਉਮਰ 'ਚ ਬੱਚੇ ਜਿਹੜੇ ਛੋਟੇ, ਉਹਨਾਂ ਦੀ ਪੜ੍ਹਾਈ ਬੜੀ ਮੁਸ਼ਕਲ ਪੇਰੈਂਟਸ ਪੂਰੀ ਕਰਾਉਂਦੇ ਆ ਤੇ ਬੱਚੇ ਦੇ ਟੈਲੈਂਟ ਹੀ ਬਹੁਤ ਆ।
ਇਹਨੂੰ ਨਾ ਗੋਡ ਗਿਫਟ ਹੀ ਸਮਝੋ ਤੁਸੀਂ। ਅਸੀਂ ਕੋਈ ਇਹਨੂੰ ਕਦੀ ਨਹੀਂ ਇਸ ਬਾਰੇ ਪੜ੍ਹਾਇਆ, ਕਿਉਂਕਿ ਸਾਡੇ ਘਰ 'ਚ ਕੋਈ ਵੀ ਫਲੈਗਸ ਰਿਲੇਟਡ ਅਸੀਂ ਆਪ ਨਹੀਂ ਜਾਣਦੇ, ਸਾਇੰਸ ਸਟੂਡੈਂਟ ਆ ਸਾਰੇ। ਤੇ ਇਹਨੇ ਸਾਨੂੰ ਆਪ ਸਵਾਲ ਪੁੱਛਦਾ ਹੁੰਦਾ ਸੀ ਦੇਖ ਕੇ ਕਿ ਇਹ ਜਿੱਦਾਂ ਦੋ ਕਲਰ ਦੱਸ ਦਿੰਦੇ ਕਿ ਇਹ ਰੈੱਡ ਤੇ ਵਾਈਟ ਕਿਹੜੇ ਕਿਹੜੇ ਫਲੈਗ 'ਚ ਆ, ਸਾਨੂੰ ਆਪ ਨਹੀਂ ਪਤਾ ਹੁੰਦਾ। ਫਿਰ ਅਸੀਂ ਵੇਖ ਸੋਚਣਾ ਕਿ ਇਹਨੂੰ ਤੇ ਕਾਫੀ ਚੀਜ਼ ਡੀਪ ਤੱਕ ਨੌਲੇਜ ਹੈਗੀ ਹੈ ਫਲੈਗ ਦੀ। ਪਰ ਬਾਈ ਗੋਡ ਹੀ ਇਹਨੇ ਸਾਨੂੰ ਕਿਸੇ ਨੂੰ ਕੁਛ ਨਹੀਂ ਸਿਖਾਉਣਾ ਪਿਆ, ਇਹਨੇ ਜੋ ਵੀ ਸਿੱਖਿਆ ਆਪਣੇ ਆਪ ਹੀ ਸਿੱਖਿਆ।
ਆਪਾਂ ਦੇਖਿਆ ਕਿ ਇਹਨੇ ਡਰਾਇੰਗ ਵਗੈਰਾ ਵੀ ਝੰਡਿਆਂ ਦੀ ਬਣਾਈ ਆ, ਫਿਰ ਇਹ ਡਰਾਇੰਗਸ ਵਗੈਰਾ ਖੁਦ ਹੀ ਤਿਆਰ ਕਰਦਾ ਰਿਹਾ?
ਹਾਂਜੀ, ਸ਼ੁਰੂ ਤੋਂ ਹੀ ਨਾ ਇਹਨੂੰ ਬੜਾ ਇੰਟਰਸਟ ਸੀ, ਕੁਛ ਹੱਥ ਲਿਖਦਾ ਰਹਿਣਾ ਜਾਂ ਕੁਛ ਡਰਾ ਕਰਦਾ ਰਹਿਣਾ। ਫਿਰ ਇਹਨੇ ਫਲੈਗਸ ਬਣਾਉਣੇ ਸ਼ੁਰੂ ਕਰਤੇ। ਇਹ ਸਾਰੇ ਫਲੈਗਸ ਨਾ ਇਹਨੇ ਆਪੇ ਬਣਾਏ ਆ, ਆਪੇ ਡਰਾ ਕੀਤੇ, ਆਪੇ ਕਲਰ ਕੀਤੇ ਆ। ਤੇ ਫਿਰ ਆਪਾਂ ਥੋੜ੍ਹਾ ਜਿਹਾ ਗੂਗਲ ਸਰਚ ਕੀਤਾ ਕਿ ਕਿੱਦਾਂ ਹੀ ਇਹਦਾ ਕੋਈ ਰਿਕਾਰਡ ਸਬਮਿਟ ਕਰੀਏ। ਤੇ ਪਹਿਲਾਂ ਤਾਂ ਆਪਾਂ ਸੋਚਿਆ ਸੀ ਕਿ ਗਿਨੀਜ਼ ਵਰਲਡ ਦਾ ਤੇ ਪਤਾ ਨਹੀਂ ਕੀ ਰਿਕਾਰਡ ਹੋਏਗਾ, ਸਰਚ ਵੀ ਕਰਨਾ ਪੈਂਦਾ ਕਿਉਂਕਿ ਬਹੁਤ ਸਾਰੇ ਰਿਕਾਰਡ ਹੁੰਦੇ ਆ। ਪਰ ਉਹਦੇ ਵਾਸਤੇ ਪਹਿਲਾਂ ਸਾਨੂੰ ਨਾ ਕੋਈ ਆਪਣੀ ਕੰਟਰੀ ਦੇ ਜਾਂ ਲੋਕਲ ਲੈਂਗੁਏਜ, ਲੋਕਲ ਏਰੀਏ ਦੇ ਰਿਕਾਰਡਸ ਅਪਲਾਈ ਕਰਨਾ ਪੈਣਾ ਸੀ। ਇਸ ਕਰਕੇ ਫਿਰ ਆਪਾਂ ਪਹਿਲਾਂ World Wide Book of Record 'ਚ ਕੀਤਾ। ਉਦੋਂ ਇਹਨੇ 4 ਮਿੰਟ 29 ਸੈਕਿੰਡ 'ਚ ਦੱਸਿਆ ਸੀ ਸਾਰਾ, 195 ਦੇਸ਼ਾਂ ਦੀ ਕੰਟਰੀਆਂ ਦੇ ਫਲੈਗ ਦੱਸੇ ਸੀ। ਫਿਰ ਉਸ ਤੋਂ ਬਾਅਦ ਹੁਣ ਜਦੋਂ ਇੰਡੀਆ ਬੁੱਕ ਆਫ ਰਿਕਾਰਡ 'ਚ ਕੀਤਾ, ਫਿਰ ਆਪਾਂ ਦੁਬਾਰਾ ਇਹਨੂੰ ਪੁੱਛਿਆ, ਉਦੋਂ ਟਾਈਮ ਪੀਰੀਅਡ ਹੋਰ ਘੱਟ ਗਿਆ ਸੀ ਇਹਦਾ, 3 ਮਿੰਟ 35 ਸੈਕਿੰਡ 'ਚ ਹੀ ਇਹਨੇ ਇੰਡੀਆ ਬੁੱਕ ਆਫ ਰਿਕਾਰਡ ਦੇ ਦੱਸਤਾ ਸੀ।
ਜਦੋਂ ਬੱਚਾ ਫਲੈਗ ਵਗੈਰਾ ਦੇਖ ਕੇ, ਝੰਡੇ ਵੇਖ ਕੇ ਤੁਹਾਨੂੰ ਨਾਮ ਦੱਸਦਾ ਰਿਹਾ ਸੀ, ਉਦੋਂ ਤੁਸੀਂ ਸੋਚਿਆ ਸੀ ਕਿ ਇਹਦਾ ਕੋਈ ਰਿਕਾਰਡ ਵੀ ਬਣੇਗਾ? ਜਾਂ ਕਈ ਵਾਰ ਪੇਰੈਂਟਸ ਇਹ ਸੋਚਦੇ ਆ ਕਿ ਬੱਚਾ ਵੈਸੇ ਦੇਖ ਕੇ ਜਿਹੜਾ ਵਾ ਉਹ ਮਤਲਬ ਨਾਮ ਦੱਸ ਰਿਹਾ ਵਾ। ਕਿਵੇਂ ਤੁਸੀਂ ਸੋਚਿਆ ਕਿ ਇਹਨੂੰ ਗਾਂਹ ਲੈ ਕੇ ਜਾਣਾ ਆਪਾਂ?
ਨਹੀਂ, ਆਪਾਂ ਫਿਰ ਕਦੀ ਸੋਚਿਆ ਨਹੀਂ, ਕਿਉਂਕਿ ਇਹ ਜਿਹੜੇ ਇਹਨੇ ਫਲੈਗਸ ਬਣਾਏ ਦੇ ਨਾ, ਘੱਟੋ ਘੱਟ ਮੈਨੂੰ ਲੱਗਦਾ 1.5-2 ਸਾਲ ਪੁਰਾਣੀ ਗੱਲ ਆ। ਤੇ ਜੇ ਅਸੀਂ ਪਹਿਲਾਂ ਹੀ ਕਰ ਲੈਂਦੇ, ਸ਼ਾਇਦ 6 ਸਾਲ ਤੋਂ ਪਹਿਲਾਂ ਵੀ ਇਹਦੀ ਏਜ 'ਚ ਦਾ ਰਿਕਾਰਡ ਬਣ ਸਕਦਾ ਸੀ। ਇਹ ਸਾਡੀ ਅਣਗਹਿਲੀ ਕਰਕੇ ਥੋੜ੍ਹਾ ਲੇਟ ਹੋ ਗਿਆ, ਪਰ ਬਣਾ ਪਹਿਲਾਂ ਦਾ ਹੀ ਲੈਂਦਾ ਸੀ। ਅਸੀਂ ਕਦੀ ਸੋਚਿਆ ਹੀ ਨਹੀਂ ਕਿ ਇੱਦਾਂ ਦਾ ਵੀ ਕੋਈ ਰਿਕਾਰਡ ਹੋਏਗਾ ਜਾਂ ਅਸੀਂ ਇੱਦਾਂ ਦਾ ਅਪਲਾਈ ਕਰ ਸਕਦੇ ਹਾਂ।
ਜਦੋਂ ਤੁਸੀਂ ਅਪਲਾਈ ਕੀਤਾ ਤੇ ਫਿਰ ਉਹਦਾ ਰਿਜ਼ਲਟ ਉਸੇ ਵੇਲੇ ਆ ਗਿਆ ਜਾਂ ਕੁਝ ਸਮਾਂ ਲੱਗਦਾ ਵਾ, ਜਿਵੇਂ ਵੀਡੀਓ ਵੈਰੀਫਿਕੇਸ਼ਨ ਕਰਨੀ ਹੁੰਦੀ ਹੈ ਜਾਂ ਹੋਰ ਪ੍ਰੋਸੈਸ ਹੁੰਦਾ?
ਨਹੀਂ ਸਰ, ਟਾਈਮ ਤਾਂ ਬਹੁਤ ਲੱਗ ਜਾਂਦਾ, 2-3 ਮਹੀਨੇ ਦਾ ਟਾਈਮ ਲੱਗ ਜਾਂਦਾ। ਵੀਡੀਓ ਵੈਰੀਫਾਈ ਹੁੰਦੀ ਆ, ਫਿਰ ਉਹਨਾਂ ਨੇ ਸਾਡੇ ਕੋਲ ਦੋ ਵਲੰਟੀਅਰ ਨਾਲ ਬੈਠੇ ਹੁੰਦੇ ਆ, ਉਹਨਾਂ ਤੋਂ ਵੀ ਰਿਕਾਰਡ ਕਰਾਉਂਦੇ ਆ, ਮੈਸੇਜ ਸਾਈਨ ਕਰਾਉਂਦੇ ਆ, ਪੇਪਰ ਵਗੈਰਾ। ਪ੍ਰੋਪਰ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਹੀ ਯੈਸ ਮਿਲਦੀ ਹੈ ਸਾਨੂੰ।
ਜਦੋਂ ਰਿਜ਼ਲਟ ਆ ਗਿਆ ਤੇ ਫਿਰ ਕਿਵੇਂ ਦਾ ਮਹਿਸੂਸ ਹੋਇਆ, ਜਦੋਂ ਬੱਚੇ ਦੇ ਨਾਮ 'ਤੇ ਇੱਕ ਰਿਕਾਰਡ ਬਣ ਗਿਆ, ਬੜੀ ਵੱਡੀ ਗੱਲ ਆ।
ਹਾਂਜੀ, ਬਹੁਤ ਖੁਸ਼ ਹੋਈ। ਸਾਡੇ ਵਾਸਤੇ ਤਾਂ ਬੜੀ ਮਾਣ ਦੀ ਗੱਲ ਆ। ਅਸੀਂ ਤਾਂ ਕਦੀ ਸੋਚਿਆ ਹੀ ਨਹੀਂ ਕਿ ਸਾਡੀ ਫੈਮਿਲੀ 'ਚ ਕੋਈ ਇੱਦਾਂ ਦਾ ਰਿਕਾਰਡ ਵੀ ਬਣਾਏਗਾ। ਸਾਨੂੰ ਬਹੁਤ ਮਾਣ ਮਹਿਸੂਸ ਹੋਇਆ ਸੀ।
ਹੁਣ ਕੀ ਅੱਗੇ ਦੀ ਪਲੈਨਿੰਗ ਕੀ ਹੈ ਬੱਚੇ ਦੀ, ਕੀ ਬਣਨਾ ਚਾਹੁੰਦਾ ਵਾ ਜਾਂ ਕੀ ਕਰਨਾ ਚਾਹੁੰਦਾ ਵਾ?
ਹਜੇ ਤਾਂ ਅਸੀਂ ਇਹਨੂੰ ਪੁੱਛਦੇ ਹਾਂ ਤੇ ਉਹ ਕਹਿੰਦਾ ਮੈਂ ਇੰਜੀਨੀਅਰ ਹੀ ਬਣਨਾ, ਪਰ ਚਲੋ ਹਜੇ ਉਹਨੂੰ ਪਤਾ ਹੀ ਨਹੀਂ ਹੋਣਾ ਆਪ ਹੀ ਇੰਜੀਨੀਅਰ ਕੀ ਮਤਲਬ ਕੀ ਆ। ਜੋ ਉਹ ਕਹੇਗਾ ਅਸੀਂ ਉਹਨੂੰ ਹੀ ਬਣਾਵਾਂਗੇ, ਪਰ ਸਾਡੀ ਹੁਣ ਫਿਲਹਾਲ ਕੋਸ਼ਿਸ਼ ਹੈ ਕਿ ਇਹਦਾ ਰਿਕਾਰਡ ਨਾ ਆਪਾਂ ਗਿਨੀਜ਼ ਵਰਲਡ ਰਿਕਾਰਡ ਤੱਕ ਲੈ ਕੇ ਜਾਈਏ।
ਮਹਿਸੂਸ ਕਿਵੇਂ ਦਾ ਹੋ ਰਿਹਾ ਵਾ? ਗੁਰਦਾਸਪੁਰ ਦਾ ਤੇ ਨਾਮ ਰੋਸ਼ਨ ਹੋਇਆ ਵਾ, ਪਰ ਪੰਜਾਬ ਦਾ ਵੀ ਨਾਮ ਰੋਸ਼ਨ ਹੋਇਆ ਵਾ।
ਹਾਂਜੀ ਸਰ, ਬਹੁਤ ਪ੍ਰਾਊਡ ਫੀਲ ਹੁੰਦਾ ਸਾਨੂੰ ਤੇ ਅਸੀਂ ਤੇ ਆਪ ਚਾਹੁੰਦੇ ਹਾਂ ਕਿ ਸਾਡਾ ਬੱਚਾ ਹੋਰ ਅਗਾਂਹ ਤਰੱਕੀ ਕਰੇ ਤੇ ਪਰ ਹਜੇ ਦੇਖੋ ਹੁਣ ਅਸੀਂ ਕਿੱਥੋਂ ਤੱਕ ਪਹੁੰਚਦੇ ਹਾਂ।
ਬਾਕੀ ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਅਕਸਰ ਨਾ ਬੱਚਿਆਂ 'ਚ ਟੈਲੈਂਟ ਬਹੁਤ ਹੁੰਦਾ ਵਾ, ਜਿਵੇਂ ਤੁਸੀਂ ਪਹਿਚਾਣ ਲਿਆ ਟੈਲੈਂਟ ਨੂੰ, ਪਰ ਮਾਤਾ ਪਿਤਾ ਅਕਸਰ ਪਹਿਚਾਣ ਨਹੀਂ ਪਾਉਂਦੇ ਜਾਂ ਉਹਨਾਂ ਕੋਲ ਇੰਨੀਆਂ ਫੈਸਿਲਿਟੀਆਂ ਨਹੀਂ ਹੋ ਪਾਉਂਦੀਆਂ ਕਿ ਉਹ ਇਸ ਤਰ੍ਹਾਂ ਰਿਕਾਰਡਸ 'ਚ ਆਪਣਾ ਨਾਮ ਦਰਜ ਕਰਾਉਣ। ਕੀ ਕਹੋਗੇ ਬਾਕੀ ਪੇਰੈਂਟਸ ਨੂੰ?
ਅੱਜ ਕੱਲ੍ਹ ਤਾਂ ਸਗੋਂ ਮੈਂ ਕਹਿੰਦੀ ਫੈਸਿਲਿਟੀ ਜ਼ਿਆਦਾ, ਕਿਉਂਕਿ YouTube 'ਚ ਹਰ ਚੀਜ਼ ਸਾਨੂੰ ਘਰ ਬੈਠੇ ਮਿਲ ਜਾਂਦੀ ਹੈ। ਗੂਗਲ 'ਤੇ ਸਰਚ ਕਰੋ, YouTube, ਹਰ ਕਿਸੇ ਕੋਲ ਫੋਨ, ਐਂਡਰੋਇਡ ਫੋਨ ਤਾਂ ਹੈਗਾ ਹੀ ਆ ਤੇ ਹਰ ਚੀਜ਼ ਅਵੇਲੇਬਲ ਆ। ਤੇ ਤੁਸੀਂ ਦੇਖੋ ਤੁਹਾਡਾ ਬੱਚਾ ਜੇ YouTube 'ਤੇ ਕੋਈ ਚੀਜ਼ਾਂ ਦੇਖਦਾ ਤੇ ਕਿਹੜੀ ਚੀਜ਼ਾਂ ਦੇਖਦਾ ਆ, ਕੋਈ ਸਟੱਡੀ ਰਿਲੇਟਡ ਜਾਂ ਨੌਲੇਜ ਰਿਲੇਟਡ ਹੈਗੀ ਆ, ਤਾਂ ਕੋਸ਼ਿਸ਼ ਕਰੋ ਕਿ ਜ਼ਿਆਦਾ ਉਹੀ ਦਿਖਾਓ ਉਹਨੂੰ ਜਾਂ ਉਹਦੇ ਰਿਲੇਟਡ ਕੁਛ ਉਹਨੂੰ ਲੈ ਕੇ ਦਿਓ। ਟੋਇਜ਼ ਵੀ ਅੱਜ ਕੱਲ੍ਹ ਤਾਂ ਕਿੰਨੇ ਅਵੇਲੇਬਲ ਹੈ। ਜਿੱਦਾਂ ਅਸੀਂ ਇਹਨੂੰ ਫਿਰ ਪਜ਼ਲਸ ਲੈ ਕੇ ਦਿੰਦੇ ਸੀ ਵਰਲਡ ਦੇ ਰਿਗਾਰਡਿੰਗ, ਫਿਰ ਇਹਨੂੰ ਆਪਾਂ ਗਲੋਬ ਲੈ ਕੇ ਦਿੱਤਾ, ਵਰਲਡ ਮੈਪ ਲੈ ਕੇ ਦਿੱਤੇ, ਉਹ ਕੁਛ ਸਾਰਾ ਕੁਛ ਵੇਖਦਾ ਰਿਹਾ ਸੀ ਫਿਰ। ਪਰ ਸਾਨੂੰ ਇੰਨਾ ਆਈਡੀਆ ਕਦੀ ਵੀ ਨਹੀਂ ਹੋਇਆ ਕਿ ਸਾਰੀ ਕੰਟਰੀਜ਼ ਦੇ ਫਲੈਗ ਇਹਨੂੰ ਯਾਦ ਹੋਣਗੇ, ਕਿਉਂਕਿ ਇਹ ਬਹੁਤ ਵੱਡੀ ਗੱਲ ਹੈ। ਸਾਰੀ ਕੰਟਰੀਜ਼ ਦੇ ਫਲੈਗ ਕਿੰਨੇ ਮਿਕਸ ਹੋ ਜਾਂਦੇ ਆ, ਯਾਦ ਨਹੀਂ। ਉੱਤੋਂ ਇਹਨੂੰ ਸਾਰਾ ਯਾਦ ਹੈ ਕਿ ਕਿਹੜੇ ਕਲਰ ਦੇ ਫਲੈਗ ਕਿਹੜੀ ਕੰਟਰੀ ਦੇ ਆ। ਜਿੱਦਾਂ ਅਸੀਂ ਇਹਨੂੰ ਜਦੋਂ ਪੁੱਛ ਲਈਏ ਕਿ ਬਰਾਊਨ ਕਲਰ ਕਿਹੜੇ ਕੰਟਰੀ ਦੇ ਫਲੈਗ 'ਚ ਨਹੀਂ ਆਉਂਦਾ, ਇਹ ਉਹ ਵੀ ਦੱਸ ਦਿੰਦਾ ਆ। ਫਿਰ ਕੰਟਰੀਜ਼ ਦੇ ਬਾਰਡਰ ਵੀ ਦੱਸ ਦਿੰਦਾ ਆ ਕਿ ਕਿਹੜੀ ਕੰਟਰੀ ਦਾ ਕਿਹੜਾ ਕਿਹੜਾ ਬਾਰਡਰ ਕਿਹਦੇ ਨਾਲ ਲੱਗਦਾ ਆ।
ਯਾਨੀ ਕਿ ਆਪਾਂ ਕਹਿ ਲਈਏ ਕਿ ਇਹਨੂੰ ਖੇਲ ਕੂਦ ਵਿੱਚ ਇੱਕ ਹਿਸਾਬ ਦੀ ਟ੍ਰੇਨਿੰਗ ਵੀ ਮਿਲ ਗਈ, ਜਿਵੇਂ ਤੁਸੀਂ ਦੱਸਿਆ ਕਿ ਇਹਨੇ ਪਜ਼ਲਸ ਵਗੈਰਾ ਵੀ ਉਹੀ ਲਏ ਜਿਹਦੇ ਵਿੱਚ ਦੇਸ਼ ਦੇ ਝੰਡੇ ਬਣੇ ਹੁੰਦੇ ਆ। ਸੋ ਖੇਲ ਖੇਲ ਵਿੱਚ ਹੀ ਟ੍ਰੇਨਿੰਗ ਵੀ ਜਿਹੜੀ ਇਹਨੂੰ ਮਿਲ ਗਈ ਉਸ।
ਸਹੀ ਗੱਲ ਆ, ਖੇਲ ਖੇਲ 'ਚ ਹੀ ਇਹਨੇ ਬਹੁਤ ਕੁਝ ਸਿੱਖਿਆ। ਫਿਰ ਆਪਾਂ ਇਹਨੂੰ ਕੰਟਰੀ ਫਲੈਗਸ ਦੀ ਬੁੱਕਸ ਲੈ ਕੇ ਦਿੱਤੀਆਂ, ਜਿੱਦਾਂ ਕਲਰ ਕਰਨ ਵਾਸਤੇ। ਇਹਨੂੰ ਡਰਾਇੰਗ ਦਾ ਬਹੁਤ ਸ਼ੌਂਕ ਸੀ, ਪਰ ਇਹਨੂੰ ਹਜੇ ਵੀ ਇਹਦੇ 'ਚ ਕਲਰ ਕਰਨ ਨਾਲੋਂ ਇਹਨੂੰ ਮਜ਼ਾ ਆਉਂਦਾ ਕਿ ਮੈਂ ਆਪ ਡਰਾਅ ਕਰਕੇ ਕਲਰ ਕਰਾਂ।
ਆਪ
ਇਹਦੇ 'ਚ ਵੀ ਆ ਇੰਨਾ ਕਰਕੇ ਖੁਸ਼ ਨਹੀਂ ਹੁੰਦਾ, ਇਹਨੂੰ ਆਪ ਡਰਾਅ ਕਰਨ 'ਚ ਜ਼ਿਆਦਾ ਖੁਸ਼ੀ ਮਿਲਦੀ ਆ।
ਇੱਥੇ ਇੱਕ ਇਹ ਵੀ ਗੱਲ ਜਿਹੜੀ ਗੌਰ ਕਰਨ ਵਾਲੀ ਹੈ, ਦੇਖੋ ਸੋਸ਼ਲ ਮੀਡੀਆ 'ਤੇ ਆਪਾਂ ਅਕਸਰ ਹੀ ਦੇਖਦੇ ਹਾਂ ਡਾਕਟਰਸ ਜਾਂ ਜਿਹੜੇ ਬੁੱਧੀਜੀਵ ਲੋਕ ਨੇ ਉਹ ਇਹੀ ਕਹਿੰਦੇ ਨੇ ਕਿ ਬੱਚਿਆਂ ਨੂੰ ਸੋਸ਼ਲ ਮੀਡੀਆ ਤੋਂ ਦੂਰ ਰੱਖਿਆ ਜਾਵੇ, ਕਿਉਂਕਿ ਇਹਦੇ ਕਰਕੇ ਬੱਚਿਆਂ ਦਾ ਜਿਹੜਾ ਬ੍ਰੇਨ ਆ ਉਹ ਡਿਵੈਲਪ ਨਹੀਂ ਹੋ ਪਾਉਂਦਾ, ਕਈ ਤਰ੍ਹਾਂ ਦਾ ਨੁਕਸਾਨ ਹੁੰਦਾ ਵਾ। ਪਰ ਇੱਥੇ ਇਹਨਾਂ ਨੇ ਇੱਕ ਇਹ ਵੀ ਮਿਸਾਲ ਪੇਸ਼ ਕੀਤੀ ਆ ਕਿ ਸੋਸ਼ਲ ਮੀਡੀਆ ਦੇ ਜ਼ਰੀਏ ਹੀ ਆਪਣੇ ਬੱਚੇ ਨੂੰ ਕਾਮਯਾਬ ਕੀਤਾ। ਉਸ ਤੋਂ ਇਲਾਵਾ ਜੇ ਉਹਨੂੰ ਖਿਡੌਣੇ ਵੀ ਲੈ ਕੇ ਦਿੱਤੇ ਆ ਤੇ ਉਹ ਲੈ ਕੇ ਦਿੱਤੇ ਜਿਹੜੇ ਉਹਦੇ ਕਰੀਅਰ ਵਿੱਚ ਕੰਮ ਆਉਣ। ਸੋ ਮੈਮ, ਤੁਸੀਂ ਇੱਕ ਮਿਸਾਲ ਵੀ ਪੇਸ਼ ਕਰਤੀ ਹੈ ਜਿਹੜੀ ਸੋਸ਼ਲ ਮੀਡੀਆ ਤੋਂ ਅਕਸਰ ਆਪਾਂ ਕਹਿੰਦੇ ਕਿ ਬੱਚੇ ਦੂਰ ਰੱਖੋ, ਤੁਸੀਂ ਸੋਸ਼ਲ ਮੀਡੀਆ ਦੇ ਜ਼ਰੀਏ
ਹਾਂਜੀ, ਨਹੀਂ ਸਰ, ਸਾਡਾ ਬੇਟਾ ਦੇਖਦਾ ਮੈਂ ਨਹੀਂ ਕਹਿੰਦੀ ਕਿ ਸਾਡਾ ਬੇਟਾ ਫੋਨ ਨਹੀਂ ਦੇਖਦਾ, ਦੇਖਦਾ, ਬਹੁਤ ਕੁਛ ਦੇਖਦਾ, ਫੋਨ ਵੀ ਦੇਖਦਾ, ਟੀਵੀ ਵੀ ਦੇਖਦਾ। ਟੀਵੀ 'ਚ ਵੀ ਦੇਖਦਾ ਤਾਂ ਸਾਰਾ ਇੰਗਲਿਸ਼ ਕਾਰਟੂਨਸ ਹੀ ਦੇਖਦਾ, YouTube ਬਹੁਤ ਦੇਖਦਾ।
ਉਹੀ। ਹਾਂਜੀ,
ਇਹਦੀ ਇੰਗਲਿਸ਼ ਬਹੁਤ ਸਟਰੋਂਗ ਆ ਸ਼ੁਰੂ ਤੋਂ ਹੀ। ਇਹਦੀ ਇੰਗਲਿਸ਼ ਫਲੋ ਰੀਡਿੰਗ ਇਹਦੀ ਫਸਟ ਕਲਾਸ 'ਚ ਇਹਨੇ ਐਡਮਿਸ਼ਨ ਲਈ ਸੀ ਜੀਆ ਲਾਲ ਮਿੱਤਲ 'ਚ, ਤੇ ਜਦੋਂ ਪਹਿਲੀ ਵਾਰੀ ਇਹਦੀ ਮੈਮ ਨੇ ਰੀਡਿੰਗ ਸੁਣੀ ਸੀ, ਉਹ ਬਹੁਤ ਹੀ ਹੈਰਾਨ ਸੀ ਕਿ ਫਸਟ ਕਲਾਸ ਦਾ ਬੱਚਾ ਇੱਦਾਂ ਰੀਡਿੰਗ ਕਰ ਰਿਹਾ ਜਿੱਦਾਂ ਫਿਫਥ ਸਿਕਸ ਕਲਾਸ ਦਾ ਬੱਚਾ ਰੀਡਿੰਗ ਕਰ ਰਿਹਾ ਹੁੰਦਾ।
ਤੇ
ਮਤਲਬ ਜੀ ਆਪਾਂ ਗੱਲ ਕਰੀਏ ਕਿ ਸੋਸ਼ਲ ਮੀਡੀਆ ਦੇ ਜ਼ਰੀਏ ਇਹਨੇ ਆਪਣੀ ਪੜ੍ਹਾਈ ਵੀ ਜਿਹੜੀ ਆ ਉਹ ਵਧੀਆ ਤਰੀਕੇ ਨਾਲ ਕੀਤੀ ਆ, ਜਾਂ ਰਿਕਾਰਡ ਬਣਾਇਆ ਵਾ ਤੇ ਝੰਡੇ ਦੇਖ ਦੇਖ ਕੇ ਸੋਸ਼ਲ ਮੀਡੀਆ ਦੇ ਥਰੂ ਹੀ।
ਹਾਂਜੀ ਹਾਂਜੀ, ਤੁਸੀਂ YouTube ਦੇਖ ਦੇਖ ਕੇ ਇਹਨੇ ਬਹੁਤ ਕੁਝ ਸਿੱਖਿਆ। ਸਾਡੇ ਵਾਸਤੇ ਤੇ ਇਹਦੇ ਵਾਸਤੇ ਤਾਂ ਸੋਸ਼ਲ ਮੀਡੀਆ ਦਾ ਬਹੁਤ ਹੀ ਯੋਗਦਾਨ ਸੀ।
ਮੈਡਮ, ਹੁਣ ਬੱਚੇ ਦੀ ਕਿੰਨੀ ਉਮਰ ਆ ਤੇ ਨਾਮ?
ਸਰ, ਇਹਨੇ ਨਾ 22 ਮਾਰਚ ਨੂੰ 7 ਇਅਰਸ ਦਾ ਹੋ ਜਾਣਾ ਪੂਰਾ।
ਨਾਮ?
ਕਰਮਨਵੀਰ ਸਿੰਘ।
ਕਰਮਨਵੀਰ ਸਿੰਘ। ਸੋ ਇਹ ਗੁਰਦਾਸਪੁਰ ਦੇ ਛੋਟੇ ਬੱਚੇ ਦੀ ਕਹਾਣੀ ਆ ਜਿਹਨੇ, ਦੇਖੋ ਆਪਾਂ ਅਕਸਰ ਇਹੀ ਕਹਿੰਦੇ ਆ ਕਿ ਸੋਸ਼ਲ ਮੀਡੀਆ ਤੋਂ ਬੱਚਿਆਂ ਨੂੰ ਦੂਰ ਰੱਖੋ, ਪਰ ਇਸ ਬੱਚੇ ਨੇ ਸੋਸ਼ਲ ਮੀਡੀਆ ਜ਼ਰੀਏ ਹੀ ਝੰਡਿਆਂ ਦੀ ਪਛਾਣ ਕੀਤੀ। ਇਹਦੇ ਮਾਤਾ ਪਿਤਾ ਨੇ ਕਾਫੀ ਜ਼ਿਆਦਾ ਇਹਨੂੰ ਸਪੋਰਟ ਕੀਤੀ ਆ, ਕਿਉਂਕਿ ਇਹਨੂੰ ਉਸ ਤਰ੍ਹਾਂ ਦਾ ਇਨਵਾਇਰਮੈਂਟ ਮਿਲਿਆ ਜਿਹਦੇ ਵਿੱਚ ਇਹ ਬੱਚਾ ਹੋਰ ਡਿਵੈਲਪ ਹੋ ਸਕਿਆ। ਸੋ ਆਪਾਂ ਬੱਚੇ ਕੋਲ ਇੱਕ ਵਾਰੀ ਪੁੱਛ ਲੈਂਦੇ ਹਾਂ। ਬੱਚੇ, ਕਿਵੇਂ ਦਾ ਮਹਿਸੂਸ ਹੋ ਰਿਹਾ? ਵਧੀਆ ਲੱਗ ਰਿਹਾ ਹੁਣ ਤੁਹਾਡਾ ਨਾਮ ਜਿਹੜਾ ਵਾ ਇੰਡੀਆ ਬੁੱਕ ਆਫ ਰਿਕਾਰਡ 'ਚ ਜਿਹੜਾ ਦਰਜ ਹੈ?
ਲੱਗ ਰਿਹਾ।
ਅੱਛਾ ਲੱਗ ਰਿਹਾ ਹੈ। ਸੋ ਬਿਲਕੁਲ ਬਾਕੀ ਜਿਹੜੇ ਮਾਤਾ ਪਿਤਾ ਵਾ, ਇਹਨਾਂ ਦੀ ਮਦਰ ਨੇ ਇਹੀ ਮੈਸੇਜ ਦਿੱਤਾ ਵਾ ਕਿ ਸਾਡੇ ਜਿਹੜੇ ਬੱਚੇ ਆ, ਜੇ ਕੋਈ ਟੈਲੈਂਟ ਆ, ਸਾਨੂੰ ਪਹਿਚਾਨਣਾ ਚਾਹੀਦਾ, ਬੱਚੇ ਦੀ ਸਪੋਰਟ ਕਰਨੀ ਚਾਹੀਦੀ ਆ। ਅੱਜ ਇਸ ਬੱਚੇ ਨੇ ਜਿੱਥੇ ਗੁਰਦਾਸਪੁਰ ਤੇ ਪੰਜਾਬ ਦਾ ਨਾਮ ਰੋਸ਼ਨ ਕੀਤਾ, ਉੱਥੇ ਹੋਰ ਵੀ ਬਹੁਤ ਸਾਰਾ ਟੈਲੈਂਟ ਆ, ਬਸ ਉਸ ਟੈਲੈਂਟ ਨੂੰ ਉਭਾਰਨ ਦੀ ਜ਼ਰੂਰਤ ਆ। ਸੋ ਇਸ ਬੱਚੇ ਦੀ ਜਿਹੜੀ ਕਹਾਣੀ ਆ, ਉਹ ਕਈ ਛੋਟੇ ਹੋਰ ਬੱਚਿਆਂ ਤੇ ਮਾਤਾ ਪਿਤਾ ਲਈ ਇੱਕ ਪ੍ਰੇਰਨਾ ਦੀ ਜਿਹੜੀ ਆ ਉਹ ਸਰੋਤ ਆ।